Case number 1722, Janaki Rajaram Solanki versus Imperial Group of Industries.
ਕਿਵੇਂ ਸਧਾਰਨ ਕਿਸਾਨਾਂ ਦੀਆਂ ਜ਼ਮੀਨਾਂ ਹਥਿਆਉਂਦਾ, ਇਸ ਕੌੜੇ ਸੱਚ ਨੂੰ ਜੌਲੀ 3 ਫਿਲਮ ਵਿੱਚ ਬੜੇ ਬਖੂਬੀ ਢੰਗ ਨਾਲ ਦਰਸਾਇਆ ਗਿਆ।
म्हारी जमीन, म्हारी मर्जी।
ਕਿਸਾਨ ਹੁੰਦਾ ਉੱਥੇ ਰੋਂਦਾ ਪਿੱਟਦਾ, ਪਰ ਉਹਦੀ ਸੁਣਵਾਈ ਨਹੀਂ ਹੁੰਦੀ।
पाकिस्तान की माटी है साहब, यहाँ सिक्का उछालो तो उसके आवाज सुनाई नहीं देती।
ਸਭ ਤੋਂ ਵੱਡੀ ਗੱਲ ਹੁੰਦੀ ਹੈ ਇਸ ਫਿਲਮ ਦੇ ਵਿੱਚ ਵੀ ਜੱਜ ਆ, ਉਹ ਵੀ ਬੜਾ ਇਮਾਨਦਾਰ ਹੁੰਦਾ।
Court is adjourned. देना ही नहीं है तो दाम का क्या है वकील साहब?
ਕਿਸ ਤਰ੍ਹਾਂ ਕੋਝੀਆਂ ਚਾਲਾਂ ਚੱਲ ਕੇ ਅਸਲ ਸੱਚਾਈ ਨੂੰ ਦੂਰ ਕਰਕੇ, ਕਿਸਾਨਾਂ ਦੀਆਂ ਮੁਸ਼ਕਲਾਂ ਨੂੰ ਨਾ ਦਿਖਾ ਕੇ ਉਹਨਾਂ ਤੋਂ ਜ਼ਮੀਨਾਂ ਹਥਿਆ ਲਈਆਂ ਜਾਂਦੀਆਂ।
आदमी की पिटीशन में ना कोई दम नहीं, ये केस आज ही खत्म हो जाएगा।
ਜਿਨ੍ਹਾਂ ਲੋਕਾਂ ਦੇ ਵਿੱਚ ਲੜਨ ਦਾ ਜਜ਼ਬਾ ਹੁੰਦਾ, ਜਿਹੜੇ ਅੰਜਾਮਾਂ ਤੋਂ ਨਹੀਂ ਡਰਦੇ, ਜਿਹੜੇ ਤਾਕਤਾਂ ਅੱਗੇ ਨਹੀਂ ਝੁਕਦੇ, ਜਦੋਂ ਫਿਰ ਉਹ ਤੁਰਦੇ ਨੇ ਤਾਂ ਫਿਰ ਉਹਨਾਂ ਦੇ ਨਾਲ ਉਹਨਾਂ ਦੀ ਸੋਚ ਦੇ ਬੰਦੇ ਜੁੜਦੇ ਜਾਂਦੇ ਨੇ, ਕਾਫਲਾ ਬਣਦਾ ਜਾਂਦਾ। ਤੇ ਕਾਫਲਿਆਂ ਦੇ ਅੱਗੇ ਫਿਰ ਕਿੱਡਾ ਮਰਜ਼ੀ ਵੱਡਾ ਸਿਸਟਮ ਹੋਵੇ, ਕਿੱਡੀ ਮਰਜ਼ੀ ਵੱਡੀ ਤਾਕਤ ਹੋਵੇ, ਉਹ ਹਮੇਸ਼ਾ ਹਾਰਦੀ ਹੀ ਹਾਰਦੀ ਹੈ ਤੇ ਸੱਚ ਦੀ ਜਿੱਤ ਹੁੰਦੀ ਹੀ ਹੁੰਦੀ ਹੈ।
तो फिर जानकी राजाराम की वैल्यू क्यों नहीं है जनाब?
ਕਾਰਪੋਰੇਟ ਘਰਾਣੇ, ਸ਼ਾਸਕ ਅਤੇ ਪ੍ਰਸ਼ਾਸਕ, ਇਹ ਸਾਰੇ ਮਿਲ ਕੇ ਇਹ ਸਾਰਾ ਸਿਸਟਮ ਕਿਵੇਂ ਸਧਾਰਨ ਕਿਸਾਨਾਂ ਦੀਆਂ ਜ਼ਮੀਨਾਂ ਹਥਿਆਉਂਦਾ, ਇਸ ਕੌੜੇ ਸੱਚ ਨੂੰ ਜੌਲੀ 3 ਫਿਲਮ ਵਿੱਚ ਬੜੇ ਬਖੂਬੀ ਢੰਗ ਨਾਲ ਦਰਸਾਇਆ ਗਿਆ। ਇਸ ਕੌੜੇ ਸੱਚ ਨੂੰ ਲੋਕਾਂ ਦੇ ਸਾਹਮਣੇ ਵੱਡੇ ਪਰਦੇ ਤੇ ਪੇਸ਼ ਕੀਤਾ ਗਿਆ। ਇਹ ਫਿਲਮ ਹਰ ਇੱਕ ਉਸ ਇਨਸਾਨ ਨੂੰ ਦੇਖਣੀ ਜ਼ਰੂਰੀ ਹੈ ਜੋ ਆਪਣੀ ਮਿੱਟੀ ਨਾਲ, ਆਪਣੀ ਜ਼ਮੀਨ ਦੇ ਨਾਲ ਪਿਆਰ ਕਰਦਾ। ਹੁਣ ਮੈਂ ਤੁਹਾਨੂੰ ਸਾਰੀ ਇਸ ਜੌਲੀ 3 ਫਿਲਮ ਦੀ ਸਟੋਰੀ ਦੱਸਦਾ। ਭਾਵੇਂ ਕਿ ਸ਼ਾਇਦ ਇਹ ਫਿਲਮ ਦੀ ਸਟੋਰੀ ਕਾਲਪਨਿਕ ਹੋਵੇ, ਪਰ ਮੈਨੂੰ ਲੱਗਿਆ ਵੀ ਇਹ ਹਰ ਇੱਕ ਕਿਸਾਨ ਦੀ ਸਟੋਰੀ ਹੈ ਜਿਸ ਨਾਲ ਸਰਕਾਰਾਂ, ਸਿਸਟਮ ਧੱਕਾ ਕਰਦਾ। ਜਿਵੇਂ ਪਿੱਛੇ ਜਿਹੇ ਆਪਣੀ ਸਰਕਾਰ ਵੀ ਇੱਥੋਂ ਦੀ ਲੈਂਡ ਪੂਲਿੰਗ ਐਕਟ ਜਿਹੜਾ ਲੈ ਕੇ ਆਈ ਸੀ, ਜਿਸ ਦੇ ਅਧੀਨ ਕਿਸਾਨਾਂ ਦੀਆਂ ਜ਼ਮੀਨਾਂ ਹਥਿਆਈਆਂ ਜਾਣੀਆਂ ਸੀਗੀਆਂ, ਬਿਲਕੁਲ ਉਸੇ ਹੀ ਦ੍ਰਿਸ਼ ਨੂੰ ਮੈਂ ਜਦ ਫਿਲਮ ਸਿਨੇਮੇ ਵਿੱਚ ਵੇਖ ਰਿਹਾ ਸੀ, ਉਹੀ ਸਾਰਾ ਕੁਝ ਮੇਰੀਆਂ ਅੱਖਾਂ ਦੇ ਸਾਹਮਣੇ ਘੁੰਮ ਰਿਹਾ ਸੀ। ਤਾਂ ਫਿਲਮ ਸ਼ੁਰੂ ਹੁੰਦੀ ਹੈ, ਰਾਜਸਥਾਨ ਦਾ ਇੱਕ ਛੋਟਾ ਜਿਹਾ ਜਿਹੜਾ ਹੈਗਾ ਆ ਪਿੰਡ ਦਿਖਾਇਆ ਜਾਂਦਾ, ਉੱਥੋਂ ਦਾ ਇੱਕ ਕਿਸਾਨ ਪਰਿਵਾਰ ਦਿਖਾਇਆ ਜਾਂਦਾ। ਤਾਂ ਉਹ ਜਿਹੜਾ ਕਿਸਾਨ ਹੁੰਦਾ, ਉਹ ਦਿਖਾਉਂਦੇ, ਫਿਲਮ ਸ਼ੁਰੂ ਹੁੰਦੀ ਹੈ ਜਦੋਂ ਉਹ ਤਹਿਸੀਲਦਾਰ ਦੀ ਕੋਰਟ ਦੇ ਵਿੱਚ ਜਾਂਦਾ। ਉੱਥੇ ਇੱਕ ਕੇਸ ਬਣਾਇਆ ਜਾਂਦਾ ਉਹਦੇ ਖਿਲਾਫ, ਜਿਹਦੇ ਵਿੱਚ ਲਿਖਿਆ ਜਾਂਦਾ ਕਿ ਇਸ ਬੰਦੇ ਨੇ ਆਪਣੀ ਜ਼ਮੀਨ ਦੇ ਬਦਲੇ ਫਲਾਨੇ ਬ੍ਰੋਕਰ ਤੋਂ, ਦਲਾਲ ਤੋਂ ਪੈਸੇ ਲਏ ਸੀ ਤੇ ਇਹਨੇ ਉਹਦਾ ਜਿਹੜਾ ਹੈਗਾ ਆ ਸਮੇਂ ਸਿਰ ਅਦਾਇਗੀ ਨਹੀਂ ਕੀਤੀ, ਤਾਂ ਇਸ ਕਰਕੇ ਇਹਦਾ ਜਿਹੜੇ ਜ਼ਮੀਨ ਦਾ ਮਾਲਕਾਨਾ ਹੱਕ ਆ, ਉਹ ਉਸ ਦਲਾਲ ਨੂੰ ਦਿੱਤਾ ਜਾਵੇ। ਤੇ ਤਹਿਸੀਲਦਾਰ ਦੀ ਜਿਹੜੀ ਕੋਰਟ ਹੈ, ਉਹ ਦਲਾਲ ਦੇ ਹੱਕ ਦੇ ਵਿੱਚ ਫੈਸਲਾ ਕਰ ਦਿੰਦੀ ਹੈ।
ਜਿਹੜਾ ਉਹ ਸਧਾਰਨ ਕਿਸਾਨ ਹੁੰਦਾ, ਉੱਥੇ ਰੋਂਦਾ ਪਿੱਟਦਾ, ਪਰ ਉਹਦੀ ਸੁਣਵਾਈ ਨਹੀਂ ਹੁੰਦੀ। ਅਖੀਰ ਉਹ ਬੰਦਾ ਸੁਸਾਈਡ ਕਰ ਜਾਂਦਾ। ਸੁਸਾਈਡ ਤੋਂ ਬਾਅਦ ਜਿਹੜੀ ਉਹਦੀ ਘਰਵਾਲੀ ਹੁੰਦੀ ਆ, ਜਾਨਕੀ ਅੰਮਾ, ਉਹ ਫੈਸਲਾ ਕਰਦੀ ਆ ਕਿ ਉਹ ਆਪਣੇ ਪਤੀ ਦੇ ਕਤਲ ਲਈ ਜ਼ਿੰਮੇਵਾਰ ਲੋਕਾਂ ਨੂੰ ਸਜ਼ਾ ਦਿਵਾਊਗੀ, ਉਹਦੇ ਇਨਸਾਫ ਦੀ ਲੜਾਈ ਲੜੂਗੀ। ਤਾਂ ਉਹ ਐਲਾਨ ਕਰਦੀ ਹੈ। ਜਿਵੇਂ ਹੀ ਐਲਾਨ ਦੀ ਖਬਰ ਉਸ ਜਿਹੜਾ ਫਿਲਮ ਦੇ ਵਿੱਚ ਦਿਖਾਇਆ ਹੁੰਦਾ ਕਾਰਪੋਰੇਟ ਵੱਡਾ, ਉਹਦੇ ਤੱਕ ਪਹੁੰਚਦੀ ਆ, ਸਾਰਾ ਸਿਸਟਮ ਉੱਥੇ ਬੈਠ ਕੇ ਗੱਲਾਂ ਕਰਦਾ ਵੀ ਇਸ ਮੁਸ਼ਕਿਲ ਘੜੀ ਨੂੰ ਆਪਾਂ ਹੁਣ ਕਿਵੇਂ ਨਜਿੱਠੀਏ, ਵੀ ਜੇ ਇਹ ਗੱਲ ਫੈਲਦੀ ਹੈ ਤਾਂ ਫਿਰ ਆਪਣਾ ਨੁਕਸਾਨ ਹੋਊਗਾ, ਆਪਣੇ ਪ੍ਰੋਜੈਕਟ ਨੂੰ ਨੁਕਸਾਨ ਹੋਊਗਾ, ਜਿਹੜੀਆਂ ਆਪਾਂ ਇੱਥੇ ਪ੍ਰੋਜੈਕਟ ਲਾਉਣਾ, ਜਿਸ ਕਰਕੇ ਜ਼ਮੀਨਾਂ ਜਿਹੜੀਆਂ ਕਿਸਾਨਾਂ ਦੀਆਂ ਹਥਿਆਈਆਂ ਨੇ। ਤਾਂ ਫਿਰ ਜਿਵੇਂ ਆਮ ਕਰਕੇ ਕਰਦੇ ਹੀ ਹੁੰਦੇ ਨੇ, ਤਾਂ ਉਹ ਕਾਰਪੋਰੇਟ ਕਹਿੰਦਾ ਕੋਈ ਗੱਲ ਨਹੀਂ, ਵੀ ਜਿੱਦਣ ਉਹਦਾ ਭੋਗ ਹੈ ਮੈਂ ਉੱਥੇ ਜਾਊਂਗਾ, ਮੀਡੀਆ ਮੇਰੇ ਨਾਲ ਹੋਊਗਾ ਤੇ ਮੈਂ ਉਹਦੇ ਨਾਲ ਹਮਦਰਦੀ ਪ੍ਰਗਟ ਕਰੂੰਗਾ ਤੇ ਨਾਲ ਉਹਨੂੰ ਆਰਥਿਕ ਸਹਾਇਤਾ ਵੀ ਦਊਂਗਾ। ਤਾਂ ਉੱਥੇ ਜਾਂਦਾ ਉਹ 15 ਕੁ ਲੱਖ ਦਾ ਚੈੱਕ ਉਸ ਅੰਮਾ ਨੂੰ, ਉਸ ਬੀਬੀ ਨੂੰ ਜਿਹੜੀ ਉਹ ਜਾਨਕੀ ਬਣੀ ਹੁੰਦੀ ਹੈ, ਜਾਨਕੀ ਅੰਮਾ, ਉਹਨੂੰ ਦਿੰਦਾ। ਤਾਂ ਜਾਨਕੀ ਅੰਮਾ ਉਹਦਾ ਜਿਹੜਾ ਚੈੱਕ ਆ ਉਹ ਫੜਦੀ ਹੈ, ਉਹਨੂੰ ਪਾੜਦੀ ਹੈ ਤੇ ਉਹ ਮੂੰਹ ਤੇ ਮਾਰਦੀ ਹੈ, ਕਹਿੰਦੀ ਸਾਡੀ ਜ਼ਮੀਨ ਵਿਕਾਊ ਨਹੀਂ, ਨਾ ਸਾਡੀ ਜ਼ਮੀਨ ਵਿਕਾਊ ਆ। ਤਾਂ ਜਿਹੜੀ ਉਹਦੀ ਨੂੰਹ ਹੁੰਦੀ ਆ ਉਹ ਉਹਨੂੰ ਕਹਿੰਦੀ ਆ ਵੀ ਜੇਕਰ ਤੁਸੀਂ ਵਾਕਈ ਸਾਡੇ ਨਾਲ ਹਮਦਰਦੀ ਰੱਖਦੇ ਹੋ, ਵੀ ਜਿਹੜੀ ਸਾਡੀ ਜ਼ਮੀਨ ਤੁਸੀਂ ਝੂਠੀਆਂ ਚਾਲਾਂ ਚੱਲ ਕੇ ਜਾਲਸੀਆਂ ਨਾਲ ਹਥਿਆਈ ਆ, ਉਹ ਜ਼ਮੀਨ ਵਾਪਸ ਕਰ ਦਿਓ। ਤਾਂ ਕਾਰਪੋਰੇਟ ਕਹਿੰਦਾ ਵੀ ਜੇ ਇਹ ਗੱਲ ਤੁਸੀਂ ਚੈੱਕ ਪਾੜਨ ਤੋਂ ਪਹਿਲਾਂ ਮੇਰੇ ਨਾਲ ਕਰਦੇ ਤਾਂ ਸ਼ਾਇਦ ਮੈਂ ਇਹ ਜ਼ਮੀਨ ਵਾਪਸ ਕਰ ਦਿੰਦਾ, ਪਰ ਹੁਣ ਮੈਂ ਜ਼ਮੀਨ ਆ ਜਿਹੜੀ ਇਹ ਕਿਸੇ ਕੀਮਤ ਤੇ ਵਾਪਸ ਨਹੀਂ ਕਰਨੀ ਗੀ। ਤੁਸੀਂ ਜਿਹੜਾ ਜ਼ੋਰ ਲਾਉਣਾ ਲਾ ਲਓ, ਮੇਰੇ ਨਾਲ ਸਾਰਾ ਸਿਸਟਮ ਹੈ, ਮੈਂ ਖੁਦ ਹੀ ਸਿਸਟਮ ਹੈ। ਤਾਂ ਮੀਡੀਆ ਉੱਥੇ ਕਵਰ ਕਰਦਾ ਹੁੰਦਾ ਹੈ। ਮੀਡੀਆ ਜਦੋਂ ਉਹ ਕਾਰਪੋਰੇਟ ਵਾਪਸ ਜਾਂਦਾ, ਮੀਡੀਆ ਵਾਲੇ ਸਵਾਲ ਕਰਦੇ ਨੇ ਕਿ ਜੀ ਉਹ ਜਾਨਕੀ ਅੰਮਾ ਨੇ ਤੁਹਾਡਾ ਚੈੱਕ ਪਾੜਤਾ। ਉਹ ਕਹਿੰਦਾ ਵੀ ਮੈਂ ਤਾਂ ਆਇਆ ਸੀ ਇੱਥੇ ਹਮਦਰਦੀ ਮਤਲਬ ਪੇਸ਼ ਕਰ ਜਤਾਉਣ ਅੰਮਾ ਦੇ ਨਾਲ, ਪਰ ਮੈਂ ਜਿਹੜੀਆਂ ਪਿੰਡਾਂ ਦੇ ਲੋਕਾਂ ਦੀਆਂ ਜਾਂ ਜੋ ਇੱਥੋਂ ਦੇ ਅਧਿਕਾਰੀ ਆ ਜਿਨ੍ਹਾਂ ਨੇ ਮੈਨੂੰ ਦੱਸਿਆ, ਮੈਂ ਗੱਲਾਂ ਸੁਣੀਆਂ ਕਿ ਜਿਹੜਾ ਉਹ ਕਿਸਾਨ ਹੈ ਉਹਨੇ ਸੁਸਾਈਡ ਇਸ ਕਰਕੇ ਨਹੀਂ ਸੀ ਕੀਤੀ ਕਿ ਉਹਦੀ ਜ਼ਮੀਨ ਜਿਹੜੀ ਹੈਗੀ ਆ ਉਹ ਦਲਾਲ ਦੇ ਨਾਂ ਹੋ ਗਈ ਸੀ। ਉਹਨੇ ਸੁਸਾਈਡ ਇਸ ਕਰਕੇ ਕੀਤੀ ਆ ਕਿ ਉਹ ਆਪਣੀ ਨੂੰਹ ਨਾਲ, ਜਿਹੜੀ ਕਿ ਉਹਦੀ ਵਿਧਵਾ ਨੂੰਹ ਹੁੰਦੀ ਆ, ਉਹਦੇ ਨਾਲ ਰੰਗ ਰਲੀਆਂ ਮਨਾਉਂਦਾ ਫੜਿਆ ਗਿਆ ਸੀ। ਜਿਵੇਂ ਕਿ ਆਪਾਂ ਅੱਜ ਵੀ ਹਕੀਕੀ ਰੂਪ ਦੇ ਵਿੱਚ ਵੀ ਦੇਖਦੇ ਹਾਂ, ਜਿਹੜੇ ਬੰਦੇ ਜੁਝਾਰੂ ਹੁੰਦੇ ਨੇ, ਜਦੋਂ ਉਹ ਸਿਸਟਮ ਦੇ ਅੱਗੇ ਨਹੀਂ ਝੁਕਦੇ, ਕਿਸੇ ਤਾਕਤ ਅੱਗੇ ਨਹੀਂ ਝੁਕਦੇ, ਤਾਂ ਫਿਰ ਉਹਨਾਂ ਦੇ ਕਰੈਕਟਰ ਤੇ ਸਿੱਧਾ ਹਮਲਾ ਕੀਤਾ ਜਾਂਦਾ, ਉਹਨਾਂ ਨੂੰ ਚਰਿੱਤਰਹੀਣ ਬਣਾਇਆ ਜਾਂਦਾ। ਇਸ ਫਿਲਮ ਦੇ ਵਿੱਚ ਵੀ ਉਹ ਕਾਰਪੋਰੇਟ ਇਦਾਂ ਹੀ ਕਰਦਾ ਤੇ ਜਿਹੜਾ ਉਹ ਕਾਰਪੋਰੇਟ ਦਾ ਵਿਕਾਊ ਮੀਡੀਆ ਹੁੰਦਾ, ਅਗਲੇ ਦਿਨ ਉਹ ਵੱਡੀਆਂ ਖਬਰਾਂ ਇਹੀ ਚਲਾਉਂਦਾ ਵੀ ਜਿਹੜਾ ਮਤਲਬ ਬਿਆਨ ਛਾਪਦਾ ਕਿ ਸੇਠ ਨੇ ਕਿਹਾ ਵਾ ਜਾਂ ਉਹ ਕਾਰਪੋਰੇਟ ਨੇ ਕਿਹਾ ਵਾ ਵੀ ਜੋ ਲੋਕਾਂ ਦੇ ਵਿੱਚ ਚਰਚਾ ਸੀਗੀ, ਮੈਨੂੰ ਵੀ ਉਹ ਚਰਚਾ ਸੱਚ ਜਾਪਦੀ ਆ ਵੀ ਕਿਸਾਨ ਆ ਜਿਹੜਾ ਉਹਨੇ ਸੁਸਾਈਡ ਆਪਣੀ ਕਿਉਂਕਿ ਉਹਦੀ ਇੱਜ਼ਤ ਨੰਗੀ ਹੋ ਗਈ ਸੀਗੀ, ਲੋਕਾਂ ਦੇ ਵਿੱਚ ਉਹਦਾ ਚਿਹਰਾ ਜਿਹੜਾ ਉਹ ਨੰਗਾ ਹੋ ਗਿਆ ਸੀਗਾ ਵੀ ਉਹ ਕਿੱਡਾ ਕਰੈਕਟਰਹੀਨ ਆ। ਤਾਂ ਇਸ ਕਰਕੇ ਉਹਨੇ ਆਪਣੀ ਬਦਨਾਮੀ ਦੇ ਡਰੋਂ ਮਤਲਬ ਸੁਸਾਈਡ ਕਰ ਲਿਆ। ਜਦੋਂ ਇਹ ਖਬਰ ਛਪਦੀ ਆ ਤਾਂ ਉਹਦੀ ਨੂੰਹ ਵੀ ਸੁਸਾਈਡ ਕਰ ਲੈਂਦੀ ਆ ਤੇ ਜਾਨਕੀ ਅੰਮਾ ਫਿਰ ਉਹ ਇਕੱਲੀ ਰਹਿ ਜਾਂਦੀ ਆ। ਤਾਂ ਉਹ ਫੈਸਲਾ ਕਰਦੀ ਆ ਵੀ ਮੈਂ ਜਦ ਤੱਕ ਮੇਰੇ ਸਾਹ ਚੱਲਦੇ ਨੇ, ਮੈਂ ਇਸ ਸਿਸਟਮ ਦੇ ਖਿਲਾਫ ਲੜਨਾ ਹੀ ਲੜਨਾ। ਤਾਂ ਉਹ ਪੁੱਛਦੀ ਆ, ਕੋਈ ਉਹਨੂੰ ਗਾਈਡ ਕਰਦਾ, ਤਾਂ ਉਹ ਦਿੱਲੀ ਪਹੁੰਚ ਜਾਂਦੀ ਆ, ਜਿੱਥੋਂ ਦੀ ਉਹ ਕੰਪਨੀ ਦਿਖਾਈ ਜਾਂਦੀ ਆ ਵੀ ਇਹ ਕੰਪਨੀ ਹੈ ਜਿਹਨੇ ਪ੍ਰੋਜੈਕਟ ਬੀਕਾਨੇਰ ਰਾਜਸਥਾਨ ਦੇ ਵਿੱਚ ਲਾਉਣਾ ਹੁੰਦਾ। ਤਾਂ ਉੱਥੇ ਉਹ NGO ਕੋਲੇ ਜਾਂਦੀ ਹੈ। NGO ਉਹਨੂੰ ਦੱਸਦੀ ਹੈ ਕਿ ਇੱਥੇ ਦੋ ਵਕੀਲ ਨੇ ਦਿੱਲੀ ਦੇ ਵਿੱਚ ਜਿਹੜੇ ਜ਼ਮੀਰ ਜਾਗਦੀ ਵਾਲੀ ਵਕੀਲ ਨੇ, ਜੋਲੀ 1 ਤੇ ਜੋਲੀ 2। ਅੰਮਾ ਜਾਂਦੀ ਆ, ਉਹ ਜੋਲੀ 1 ਨੂੰ ਮਿਲਦੀ ਆ, ਕਿਉਂਕਿ ਜੋਲੀ 1 ਦੀ ਜਿਹੜੀ ਵਾਈਫ ਆ ਉਹ ਵੀ NGO ਦੇ ਵਿੱਚ ਕੰਮ ਕਰਦੀ ਹੁੰਦੀ ਆ। ਜੋਲੀ 1 ਉਹਦਾ ਕੇਸ ਲੜਨ ਲਈ ਤਿਆਰ ਹੋ ਜਾਂਦਾ ਤੇ ਦੂਸਰੇ ਪਾਸੇ ਜਿਹੜਾ ਕਾਰਪੋਰੇਟ ਘਰਾਣਾ ਹੁੰਦਾ, ਉਹਦੇ ਵੱਲੋਂ ਕੇਸ ਲੜਦਾ ਜੋਲੀ 2। ਪਹਿਲੇ ਦਿਨ ਬਹਿਸ ਹੁੰਦੀ ਆ, ਬਹਿਸ ਦੇ ਵਿੱਚ ਜੋਲੀ 1 ਵੀਕ ਰਹਿ ਜਾਂਦਾ, ਜੋਲੀ 2 ਸਟਰੋਂਗ ਰਹਿ ਜਾਂਦਾ। ਤਾਂ ਉਦੋਂ ਜੱਜ ਫੈਸਲਾ ਨਹੀਂ ਕਰਦਾ, ਅਗਲੀ ਤਰੀਕ ਦੇ ਦਿੰਦਾ। ਪਰ ਕਿਉਂਕਿ ਲਗਭਗ ਕਾਰਪੋਰੇਟ ਨੂੰ ਇਹ ਪਤਾ ਹੁੰਦਾ ਵੀ ਜਿਹੜੀਆਂ ਉਹਨੇ ਜੋਲੀ 2 ਨੇ ਦਲੀਲਾਂ ਦਿੱਤੀਆਂ ਸੀਗੀਆਂ, ਉਹਦੇ ਨਾਲ ਜੱਜ ਸਹਿਮਤ ਆ ਵੀ ਇਹ ਸਾਡੇ ਹੱਕ 'ਚ ਹੀ ਆਉਣਾ, ਤਾਂ ਵੱਡੇ ਉਹ ਜਸ਼ਨ ਦੀ ਪਾਰਟੀ ਰੱਖਦੇ ਨੇ। ਉੱਥੇ ਜੋਲੀ 2 ਨੂੰ ਵੀ ਸੱਦਿਆ ਜਾਂਦਾ ਤੇ ਜੋਲੀ 2 ਨੂੰ ਕਹਿੰਦੇ ਨੇ ਵੀ ਸਾਨੂੰ ਤੇਰੇ ਵਰਗਾ ਇਹੋ ਜਿਹਾ ਹੀ ਕਲਾਕਾਰ ਵਕੀਲ ਚਾਹੀਦਾ ਸੀਗਾ, ਕਿਉਂਕਿ ਸਾਡੇ ਤਾਂ ਇਹੋ ਜਿਹੇ ਹਜ਼ਾਰਾਂ ਕੇਸ ਨੇ ਜਿਨ੍ਹਾਂ ਦਾ ਨਿਬੇੜਾ ਕਰਨਾ ਜ਼ਰੂਰੀ ਆ, ਹਜ਼ਾਰਾਂ ਕਿਸਾਨਾਂ ਨੇ ਸਾਡੇ ਤੇ ਕੇਸ ਕੀਤੇ ਹੋਏ ਨੇ। ਤਾਂ ਜੋਲੀ 2 ਆ ਜਿਹੜਾ ਉਹ ਬਹੁਤ ਖੁਸ਼ ਹੁੰਦਾ ਕਿ ਲੈ ਵੀ ਮੇਰੀ ਤਾਂ ਲਾਟਰੀ ਨਿਕਲ ਗਈ। ਉੱਥੇ ਉਹ ਮਤਲਬ ਆਪਦੀ ਫੀਸ ਡਿਮਾਂਡ ਕਰਦਾ, ਤਾਂ ਉੱਥੇ ਚਲੋ ਸਾਰਾ ਕੁਝ ਤੈਅ ਹੋ ਜਾਂਦਾ। ਉਹ ਖੁਸ਼ਖਬਰੀ ਲੈ ਕੇ ਆਪਣੇ ਘਰ ਨੂੰ ਵਾਪਸ ਜਾਂਦਾ, ਤਾਂ ਉੱਥੇ ਉਹਦੇ ਘਰੇ ਅੰਮਾ ਬੈਠੀ ਹੁੰਦੀ ਆ ਤੇ ਉਹਦੀ ਵਾਈਫ ਕਹਿੰਦੀ ਆ ਵੀ ਇਹ ਕੁਝ ਨਹੀਂ ਬੋਲ ਰਹੀ ਸੀ ਬੀਬੀ, ਇਹ ਸਿਰਫ ਤੈਨੂੰ ਮਿਲਣਾ ਚਾਹੁੰਦੀ ਸੀ। ਉੱਥੇ ਮਤਲਬ ਡਾਇਲੋਗ ਬੋਲਦੀ ਆ ਕਿ ਮੈਂ ਝੂਠੀ ਨਹੀਂ, ਤੂੰ ਕੋਰਟ ਦੇ ਵਿੱਚ ਮੈਨੂੰ ਝੂਠ ਬਣਾਇਆ ਕਿ ਮੈਂ ਇਹ ਮਨਘੜਤ ਕਹਾਣੀ ਬਣਾ ਕੇ ਮਤਲਬ ਕਿ ਕਾਰਪੋਰੇਟ ਨੂੰ ਬਦਨਾਮ ਕਰਨ ਲਈ ਕੇਸ ਲਾਇਆ। ਕਹਿੰਦੀ ਮੈਂ ਸੱਚ ਆ ਵੀ ਆ ਲੈ, ਮੇਰੇ ਕੋਲੇ ਜਿਹੜੀ ਜੀਵਨ ਪੂੰਜੀ ਆ ਨਾ, ਇੱਕ ਮੈਂ ਜੋਲੀ 1 ਨੂੰ ਦੇ ਆਈ। ਜੀਵਨ ਪੂੰਜੀ ਦਿਖਾਈ ਜਾਂਦੀ ਆ, ਉਹਦੇ ਕੋਲੇ ਦੋ ਬੱਕਰੀਆਂ ਹੁੰਦੀਆਂ, ਇੱਕ ਉਹ ਬੱਕਰੀ ਜੋਲੀ 1 ਨੂੰ ਦੇ ਜਾਂਦੀ ਆ ਤੇ ਦੂਜੀ ਦਾ ਜਿਹੜਾ ਰੱਸਾ ਹੈਗਾ ਆ ਉਹ ਜੋਲੀ 2 ਨੂੰ ਫੜਾ ਜਾਂਦੀ ਆ। ਤੇ ਉਹਦੀ ਵਾਈਫ ਬੋਲਦੀ ਆ ਜੋਲੀ 2 ਦੀ ਕਿ ਜੇਕਰ ਤੂੰ ਇਸ ਮਾਈ ਦਾ ਕੇਸ ਸੁਣਿਆ ਹੁੰਦਾ, ਇਸ ਮਾਈ ਦਾ ਦੁੱਖੜਾ ਸੁਣਿਆ ਹੁੰਦਾ, ਤਾਂ ਸ਼ਾਇਦ ਤੂੰ ਕਦੇ ਵੀ ਕਾਰਪੋਰੇਟ ਘਰਾਣੇ ਦਾ ਕੇਸ ਆਪਣੇ ਹੱਥ ਨਾ ਲੈਂਦਾ, ਤੂੰ ਸਗੋਂ ਇਸ ਮਾਈ ਦੀ ਮਦਦ ਕਰਦਾ। ਤਾਂ ਉੱਥੋਂ ਫਿਰ ਮਾਈ ਦੀ ਉਹ ਸਾਰੀ ਸਟੋਰੀ ਦੱਸੀ ਜਾਂਦੀ ਹੈ ਵੀ ਕੀ ਕੀ ਹੋਇਆ ਵਾ। ਤਾਂ ਜੋਲੀ 2 ਆ ਜਿਹੜਾ ਉਹ ਫੈਸਲਾ ਕਰਦਾ ਕਿ ਮੈਂ ਕਾਰਪੋਰੇਟ ਘਰਾਣੇ ਵੱਲੋਂ ਕੇਸ ਨਹੀਂ ਲੜਨਾ, ਹੁਣ ਮੈਂ ਮਾਈ ਦੇ ਵੱਲੋਂ ਕੇਸ ਲੜਨਾ। ਤਾਂ ਉਹ ਕਾਰਪੋਰੇਟ ਘਰਾਣੇ ਕੋਲ ਜਾਂਦਾ ਤੇ ਉੱਥੇ ਉਹ ਜਿਹੜਾ ਵੱਡਾ ਬੌਸ ਹੁੰਦਾ ਉਹਨੂੰ ਕਹਿੰਦਾ ਵੀ ਆਹ ਚੱਕ ਆਪਦੇ ਪੈਸੇ ਤੇ ਜਿਹੜਾ ਹੁਣ ਆਪਣੇ ਨਾਲ ਜੋ ਨਿਭਣਾ ਸੀ ਨਿਭ ਗਿਆ, ਆਪਦਾ ਵਕੀਲ ਕਰ, ਮੈਂ ਹੁਣ ਮਾਈ ਵੱਲੋਂ ਕੇਸ ਲੜੂੰਗਾ। ਤਾਂ ਕੀ ਹੁੰਦਾ ਫਿਰ, ਜੋਲੀ 1 ਤੇ ਜੋਲੀ 2 ਜਿਹੜੇ ਪਹਿਲਾਂ ਵਿਰੋਧੀ ਹੁੰਦੇ ਨੇ, ਉਹ ਆਪਸ ਵਿੱਚ ਹੀ ਇਕੱਠੇ ਹੋ ਜਾਂਦੇ ਨੇ ਮਾਈ ਦੇ ਕੇਸ ਲਈ।
ਤੇ ਦੂਸਰੇ ਪਾਸੇ ਕਾਰਪੋਰੇਟ ਘਰਾਣਾ ਫਿਰ ਦੁਨੀਆ ਦਾ, ਜਾਂ ਜਿਹੜਾ ਵੀ ਉਹਦੇ ਵਿੱਚ ਦਿਖਾਇਆ ਗਿਆ ਵੀ ਟੌਪ ਦਾ ਲਾਇਰ ਆ, ਉਹ ਉਸ ਕੋਰਟ ਦੇ ਵਿੱਚ ਆ ਜਾਂਦਾ। ਸਭ ਤੋਂ ਵੱਡੀ ਗੱਲ ਹੁੰਦੀ ਹੈ ਇਸ ਫਿਲਮ ਦੇ ਵਿੱਚ ਵੀ ਜੱਜ ਆ, ਉਹ ਵੀ ਬੜਾ ਇਮਾਨਦਾਰ ਹੁੰਦਾ। ਜੱਜ ਕਹਿੰਦਾ ਵੀ ਤੁਸੀਂ ਆਪਣੀਆਂ ਆਪਣੀਆਂ ਦਲੀਲਾਂ ਦਿਓ। ਪਹਿਲਾਂ ਕਾਰਪੋਰੇਟ ਘਰਾਣੇ ਦਾ ਜਿਹੜਾ ਵਕੀਲ ਹੁੰਦਾ, ਉਹ ਦਲੀਲਾਂ ਦਿੰਦਾ ਕਿ ਤਰੱਕੀ ਲਈ ਮਤਲਬ ਕਿ ਇਸ ਕਿਸਾਨਾਂ ਦੀਆਂ ਜ਼ਮੀਨਾਂ ਅਕਵਾਇਰ ਕੀਤੀਆਂ ਜਾਂਦੀਆਂ ਵਾ, ਇਹਨਾਂ ਨੂੰ ਉਚਿਤ ਮੁਆਵਜ਼ਾ ਦਿੱਤਾ ਜਾਂਦਾ, ਜਿਵੇਂ ਅੱਜ ਕੱਲ੍ਹ ਵੀ ਜਿਵੇਂ ਸਰਕਾਰਾਂ ਦਲੀਲ ਦਿੰਦੀਆਂ ਸੀਗੀਆਂ ਜਦੋਂ ਉਹਨਾਂ ਨੇ ਲੈਂਡ ਐਕੁਜੀਸ਼ਨ ਐਕਟ ਜਾਂ ਲੈਂਡ ਪਾਲਿਸੀ ਦੇ ਅਧੀਨ ਕਿਸਾਨਾਂ ਦੀ ਜ਼ਮੀਨ ਲੈਣੀ ਸੀ। ਪਰ ਦੂਸਰੇ ਪਾਸੇ ਫਿਰ ਜਿਹੜਾ ਵਕੀਲ ਹੈ, ਉਹ ਨੰਗਾ ਕਰਦਾ ਹੈ ਕਿ ਇਸ ਸਰਕਾਰਾਂ ਦੀਆਂ ਜਾਂ ਇਸ ਕਾਰਪੋਰੇਟ ਘਰਾਣੇ ਦੀਆਂ ਕੋਝੀਆਂ ਚਾਲਾਂ ਕਿਸ ਤਰ੍ਹਾਂ ਕਰਕੇ, ਕਿਸ ਤਰ੍ਹਾਂ ਕੋਝੀਆਂ ਚਾਲਾਂ ਚੱਲ ਕੇ ਅਸਲ ਸੱਚਾਈ ਨੂੰ ਦੂਰ ਕਰਕੇ, ਕਿਸਾਨਾਂ ਦੀਆਂ ਮੁਸ਼ਕਲਾਂ ਨੂੰ ਨਾ ਦਿਖਾ ਕੇ ਉਹਨਾਂ ਤੋਂ ਜ਼ਮੀਨਾਂ ਹਥਿਆ ਲਈਆਂ ਜਾਂਦੀਆਂ। ਤਾਂ ਦੋਨੇ ਮਤਲਬ ਬਹਿਸ ਹੁੰਦੀ ਹੈ, ਤਾਂ ਐਂਡ ਤੇ ਫਿਰ ਜਿਹੜਾ ਜੌਲੀ ਵਨ ਹੈ, ਉਹ ਦਲੀਲ ਦਿੰਦਾ ਹੈ। ਉਹ ਕਹਿੰਦਾ ਜੀ ਦਿੱਲੀ ਇੱਕ ਵੱਡਾ ਪ੍ਰੋਜੈਕਟ ਪਾਸ ਕੀਤਾ ਗਿਆ ਸਰਕਾਰ ਨੇ, ਜੇ ਇਹ ਪ੍ਰੋਜੈਕਟ ਦਿੱਲੀ ਦੇ ਵਿੱਚ ਬਣਦਾ ਤਾਂ ਬਹੁਤ ਦਿੱਲੀ ਵਾਸੀਆਂ ਨੂੰ ਵੱਡਾ ਫਾਇਦਾ ਹੋਣਾ। ਪਰ ਇਹਦੇ ਵਿੱਚ ਇੱਕ ਅੜਿੱਕਾ ਵੀ ਇਹਦੇ ਇੱਕ ਪਾਸੇ ਕਾਰਪੋਰੇਟ ਜਿਹੜਾ ਅਦਾਰਾ ਜਾਂ ਕਾਰਪੋਰੇਟ ਘਰਾਣੇ ਦਾ ਮਾਲਕ ਹੈ, ਇਹਦਾ ਘਰ ਆ, ਇੱਕ ਪਾਸੇ ਆਹੀ ਜਿਹੜਾ ਵਕੀਲ ਹੈ, ਇੱਕ ਖੂੰਜੇ ਇਸ ਵਕੀਲ ਦਾ ਘਰ ਹੈ ਤੇ ਇੱਕ ਪਾਸੇ ਜੱਜ ਸਾਹਿਬ ਤੁਹਾਡਾ ਤਿੰਨਾਂ ਦਾ ਘਰ ਹੈ, ਤਿੰਨ ਖੂੰਜਿਆਂ 'ਚ। ਜੇਕਰ ਤੁਸੀਂ ਤਿੰਨਾਂ ਚੋਂ ਵੀ ਇੱਕ ਵੀ ਬੰਦਾ ਸੈਕਰੀਫਾਈਸ ਕਰ ਜਾਓ, ਵੀ ਇਹ ਕਹਿ ਦੋ ਵੀ ਇਸ ਪ੍ਰੋਜੈਕਟ ਲਈ ਮੈਂ ਆਪਣਾ ਮਤਲਬ ਘਰ ਦਿੰਨਾ, ਮਤਲਬ ਤੁਸੀਂ ਦੇਸ਼ ਭਗਤੀ ਦਿਖਾ ਦਿਓ, ਤਾਂ ਉਹ ਪ੍ਰੋਜੈਕਟ ਪਾਸ ਹੋ ਜਾਊਗਾ, ਲੱਖਾਂ ਲੋਕਾਂ ਨੂੰ ਫਾਇਦਾ ਹੋ ਜਾਊਗਾ। ਤਾਂ ਉਹ ਤਿੰਨੇ ਹੀ ਜੱਜ, ਕਾਰਪੋਰੇਟ ਤੇ ਵਕੀਲ ਨਾ ਕਰ ਜਾਂਦੇ ਨੇ। ਤਾਂ ਇੱਥੇ ਫਿਰ ਉਹ ਵਕੀਲ ਪੁੱਛਦਾ ਵੀ ਜੇਕਰ ਇੱਕ ਜੱਜ ਆਪਣੀ ਜੱਜ ਦੀ ਘਰ ਉਹਦੀ ਮਰਜ਼ੀ ਤੋਂ ਬਿਨਾਂ ਨਹੀਂ ਖਰੀਦਿਆ ਜਾ ਸਕਦਾ, ਉਹਨੂੰ ਕਿਸੇ ਐਕਟ ਚਾਹੇ ਕਾਨੂੰਨ ਲੱਖ ਬਣ ਗਏ ਹੋਣ, ਪਰ ਜੇ ਉਹ ਨਹੀਂ ਦੇਣਾ ਮਤਲਬ ਰਾਜੀ ਦੇਣ ਨੂੰ, ਤਾਂ ਧੱਕੇ ਨਾਲ ਉਹ ਨਹੀਂ ਲਿਆ ਜਾ ਸਕਦਾ। ਕਾਰਪੋਰੇਟ ਨੇ ਤਾਂ ਚਲੋ ਉਹਦਾ ਤਾਂ ਉਹ ਤਾਂ ਸਾਰਾ ਸਿਸਟਮ ਹੀ ਉਹਦੇ ਅਧੀਨ ਚੱਲਦਾ, ਉਹਦਾ ਤਾਂ ਲੈਣਾ ਵੀ ਕਿਹਨੇ ਸੀ। ਵੀ ਇੱਕ ਵਕੀਲ ਹੈ, ਇਹ ਕਾਨੂੰਨ ਦੀ ਪੜ੍ਹਾਈ ਕੀਤੀ ਹੋਈ ਹੈ, ਤਾਂ ਇਸ ਕਰਕੇ ਇਹ ਤੋਂ ਵੀ ਡਰਦੇ ਇਹਦਾ ਘਰ ਨਹੀਂ ਲਿਆ ਜਾਂਦਾ। ਪਰ ਜਿਹੜਾ ਇੱਕ ਆਮ ਕਿਸਾਨ ਹੈ, ਉਹ ਤਾਂ ਪਿੱਟ ਰਿਹਾ ਕਿ ਮੈਂ ਆਪਣੀ ਜ਼ਮੀਨ ਨਹੀਂ ਦੇਣੀ, ਪਰ ਉਹਦੀ ਮਰਜ਼ੀ ਤੋਂ ਬਗੈਰ ਵੀ ਉਹਦੀ ਜ਼ਮੀਨ ਅਕਵਾਇਰ ਕਰ ਲਈ ਜਾਂਦੀ ਹੈ। ਇਹੀ ਤਾਂ ਜੱਜ ਸਾਹਿਬ ਸਾਰਾ ਸਾਡਾ ਕੇਸ ਹੈ, ਇਸੇ ਆਧਾਰ ਤੇ ਸਾਰਾ ਕੇਸ ਖੜਾ ਵੀ ਇਹ ਜ਼ਮੀਨ ਜਿਹੜੀ ਹੈਗੀ ਆ ਉਹ ਦੇਣਾ ਨਹੀਂ ਸੀ ਚਾਹੁੰਦੇ, ਤੇ ਪਰ ਕਾਰਪੋਰੇਟ ਘਰਾਣੇ ਨੇ ਇਹ ਜ਼ਮੀਨ ਲੈਣੀ ਸੀਗੀ, ਉਹ ਜ਼ਮੀਨ ਲੈ ਲਈ। ਅੱਛਾ, ਉਹ ਕਹਿੰਦੇ ਵੀ ਕਾਰਪੋਰੇਟ ਘਰਾਣੇ ਨੇ ਜਿਹੜੀ ਜ਼ਮੀਨ ਤੇ ਪ੍ਰੋਜੈਕਟ ਵੀ ਲਾਏ ਨੇ, ਇਹ ਕਾਰਪੋਰੇਟ ਘਰਾਣੇ ਦੇ ਨਹੀਂ, ਇਹ ਬੈਂਕਾਂ ਤੋਂ ਵੱਡੇ ਲੋਨ ਚੱਕੇ ਹੋਏ ਨੇ। ਉਹ ਲੋਨ ਵੀ ਆਮ ਲੋਕਾਂ ਦਾ ਜਿਹੜਾ ਪੈਸਾ ਬੈਂਕਾਂ 'ਚ ਪਿਆ ਉਹੀ ਦਿੱਤਾ ਜਾਂਦਾ, ਤੇ ਇਹ ਬਸ ਕਾਰਪੋਰੇਟ ਘਰਾਣਾ ਆਪਣਾ ਨਾਂ ਕਰ ਦਿੰਦਾ। ਤਾਂ ਫਿਲਮ ਦੇ ਵਿੱਚ ਬੜੀ ਇਹ ਜਿਹੜੀ ਸੱਚਾਈ ਆ, ਕੌੜੀ ਸੱਚਾਈ ਆ, ਬੜੇ ਤਰੀਕੇ ਨਾਲ ਦਰਸਾਈ ਗਈ ਆ। ਫੈਸਲਾ ਜਾਨਕੀ ਅੰਮਾ ਦੇ ਹੱਕ ਦੇ ਵਿੱਚ ਹੁੰਦਾ। ਉੱਥੋਂ ਉਹ ਬੋਰਡ ਆ ਜਿਹੜੇ ਪੱਟ ਸੱਟ ਦਿੰਦੇ, ਮਤਲਬ ਪੱਟੇ ਜਾਂਦੇ ਨੇ, ਸੱਟ ਦਿੰਦੇ ਨੇ, ਜਿੱਤ ਹੋ ਜਾਂਦੀ ਆ, ਉਹਨਾਂ ਦੀ ਜ਼ਮੀਨ ਆ ਜਿਹੜੀ ਉਹਨਾਂ ਨੂੰ ਵਾਪਸ ਆ ਜਾਂਦੀ ਆ। ਕਹਿਣ ਤੋਂ ਭਾਵ ਜਿਹੜੀ ਮੈਨੂੰ ਫਿਲਮ ਤੋਂ ਸਿੱਖਿਆ ਮਿਲੀ ਹੈ, ਜੋ ਮੈਂ ਮਹਿਸੂਸ ਕੀਤੀ ਆ, ਉਹ ਮੈਂ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ। ਜਿਨ੍ਹਾਂ ਲੋਕਾਂ ਦੇ ਵਿੱਚ ਲੜਨ ਦਾ ਜਜ਼ਬਾ ਹੁੰਦਾ, ਜਿਹੜੇ ਅੰਜਾਮਾਂ ਤੋਂ ਨਹੀਂ ਡਰਦੇ, ਜਿਹੜੇ ਤਾਕਤਾਂ ਅੱਗੇ ਨਹੀਂ ਝੁਕਦੇ, ਜਦੋਂ ਫਿਰ ਉਹ ਤੁਰਦੇ ਨੇ ਤਾਂ ਫਿਰ ਉਹਨਾਂ ਦੇ ਨਾਲ ਉਹਨਾਂ ਦੀ ਸੋਚ ਦੇ ਬੰਦੇ ਜੁੜਦੇ ਜਾਂਦੇ ਨੇ, ਕਾਫਲਾ ਬਣਦਾ ਜਾਂਦਾ। ਤੇ ਕਾਫਲਿਆਂ ਦੇ ਅੱਗੇ ਫਿਰ ਕਿੱਡਾ ਮਰਜ਼ੀ ਵੱਡਾ ਸਿਸਟਮ ਹੋਵੇ, ਕਿੱਡੀ ਮਰਜ਼ੀ ਵੱਡੀ ਤਾਕਤ ਹੋਵੇ, ਉਹ ਹਮੇਸ਼ਾ ਹਾਰਦੀ ਹੀ ਹਾਰਦੀ ਹੈ ਤੇ ਸੱਚ ਦੀ ਜਿੱਤ ਹੁੰਦੀ ਹੀ ਹੁੰਦੀ ਹੈ। ਇਹ ਫਿਲਮ ਨੇ ਮੈਸੇਜ ਦਿੱਤਾ ਤੇ ਮੈਨੂੰ ਵੀ ਇਹ ਬਹੁਤ ਸੋਹਣਾ ਲੱਗਿਆ ਤੇ ਇਸ ਕਰਕੇ ਹਰ ਇੱਕ ਬੰਦਾ Jolly 3 ਫਿਲਮ ਜ਼ਰੂਰ ਦੇਖੇ, ਜਿਹੜਾ ਕਿਸਾਨ ਕਿਸਾਨੀ ਨੂੰ ਪਿਆਰ ਕਰਦਾ ਔਰ ਜਿਹੜਾ ਦੇਖਣਾ ਚਾਹੁੰਦਾ ਕਿ ਸਿਸਟਮ ਕਿਸ ਤਰ੍ਹਾਂ ਕੰਮ ਕਰਦਾ ਅਮੀਰਾਂ ਦੇ ਹੱਕ ਲਈ। ਧੰਨਵਾਦ।